ਕੀ ਨਾਂ ਆਪਣਾ ਜੀ?
ਮੇਰਾ ਰਾਜ ਜੇ, ਰਾਜ।
ਹਾਂਜੀ, ਕਿ ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਮਜੀਠਾ ਰੋਡ ਇੱਥੇ ਰਹਿੰਦੇ ਆ ਤੇ ਕਾ ਇਹ ਰਾਮਨਗਰ।
ਇਹ ਕਿਹੜਾ ਇਲਾਕਾ ਜੀ?
ਅਸੀਂ ਕਾਫੀ ਚਿਰ ਦੇ ਰਹਿੰਦੇ ਇੱਥੇ ਤੇ ਇਹਨਾਂ ਨੂੰ ਤਾਂ ਦੋ ਸਾਨੂੰ ਤਾਂ ਕਿਸੇ ਗੱਲ ਦਾ ਨਹੀਂ ਪਤਾ।
ਜੀ, ਅੱਜ ਕੀ ਅੱਜ ਅੱਜ ਕੀ ਗੱਲ ਹੋਈ ਹੈ ਜਿਹੜੀ ਇੱਥੇ?
ਇਹ ਅੱਗੇ ਵੀ ਆਉਂਦਾ ਜਾਂਦਾ ਸੀ, ਦਵਾਈਆਂ ਲਿਆ ਕੇ ਦਿੰਦਾ ਸੀ। ਅਜੇ ਕੱਲ੍ਹ ਯੂਰੀਏ ਦੀ ਦਵਾਈ ਲਿਆ ਕੇ ਦਿੱਤੀ ਇਹਨੇ ਨਾਲ ਖੁਦ।
ਤੁਸੀਂ ਵੀ ਇਸ ਇਸ ਜਗ੍ਹਾ ਤੇ ਕਿਰਾਏ ਤੇ ਰਹਿੰਦੇ ਹੋ?
ਮੈਂ ਅਸੀਂ ਤਾਂ ਅੱਜ ਗੁਰਦੁਆਰੇ ਗਏ, ਦਰਬਾਰ ਪ੍ਰਧਾਨ ਦੇ ਮੁੰਡੇ ਦਾ ਹੈਗਾ ਵਾ, ਤਾਂ ਅਸੀਂ ਤਾਂ ਉੱਧਰੋਂ ਉੱਧਰ ਘਰੋਂ ਹੋ ਕੇ ਤੇ ਗੁਰਦੁਆਰੇ ਬੈਠੇ ਆ ਤਾਂ।
ਉਸ ਦਿਨ ਤੁਸੀਂ ਇੱਥੇ ਕਿਰਾਏ ਤੇ ਰਹਿੰਦੇ ਹੋ ਤੁਸੀਂ ਵੀ?
ਹਾਂਜੀ।
ਤੁਸੀਂ ਉਸ ਦਿਨ ਇੱਥੇ ਕਿਰਾਏ ਤੇ ਰਹਿੰਦੇ ਹੋ?
ਹਾਂਜੀ, ਰਹਿੰਦੇ ਤੇ ਪਰ ਇਸ ਵਕਤ ਨਹੀਂ। ਮੈਂ ਪਹਿਲਾਂ ਦੋ ਘਰਾਂ ਦਾ ਕੰਮ ਕਰਕੇ ਘਰ ਨਹਾ ਕੇ ਆਪਣੇ ਗੁਰਦੁਆਰੇ ਚਲ ਗਈ, ਉਸ ਤੋਂ ਬਾਅਦ ਆਉਣੀ। ਇਹ ਵੀ ਕੰਮ ਤੇ ਗਿਆ, ਉਹ ਵੀ ਕੰਮ ਤੇ ਗਈ, ਦੋਨੇ ਕੰਮ ਤੇ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜਦੋਂ ਤੁਸੀਂ ਘਰ ਆਏ ਤੁਹਾਨੂੰ?
ਇਹ ਤੇ ਲਾਲਾ ਲਾਲਾ ਹੋਈ ਆ ਗੁਰਦੁਆਰਾ ਤਾਂ ਤੁਹਾਡੇ ਸਾਹਮਣੇ ਹੀ ਤੇ ਰੌਲਾ ਪਿਆ, ਉੱਥੋਂ ਲੋਕੀ ਸਾਰੇ ਬਾਹਰ ਆਏ, ਮੈਂ ਵੀ ਆ ਗਈ।
ਹੂੰ। ਕੀ ਨਾਂ ਆਪਣਾ?
ਰਵਿੰਦਰ।
ਹਾਂਜੀ, ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਮਜੀਠੇ ਤੋਂ।
ਤੇ ਇਹ ਜਿਹੜੀ ਅੱਜ ਇਹ ਘਟਨਾ ਹੋਈ ਹੈ, ਜਿਹੜੀ ਲੜਕੀ ਨੇ ਸੁਸਾਈਡ ਕੀਤੀ, ਤੁਹਾਡੀ ਕੌਣ ਲੱਗਦੀ ਸੀ ਇਹ?
ਇਹ ਮੇਰੀ ਦੂਸਰੀ ਵਾਈਫ ਹੈ।
ਹਾਂਜੀ, ਤੇ ਇਹ ਇਹ ਕਿ- ਕਿਹੜੀ ਜਗ੍ਹਾ ਤੋਂ ਨੇ ਇਸ ਤਰ੍ਹਾਂ ਦੀ ਘਟਨਾ ਕੀਤੀ ਹੈ ਜੀ?
ਇਹਨੇ ਇਸੇ ਕਮਰੇ 'ਚ ਕੀਤੀ ਆ। ਮੈਂ ਇਹ ਰਾਮਾ ਦੀ ਕਲੋਨੀ ਹੈਗਾ ਆ।
ਕਿਹੜਾ ਇਲਾਕਾ ਭਾਜੀ ਹੈ? ਰਾਮਨਗਰ ਕਲੋਨੀ। ਅੱਛਾ ਜੀ, ਤੇ ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ ਜੀ?
ਹਾਂਜੀ। ਮੈਨੂੰ ਇੱਥੋਂ ਫੋਨ ਕੀਤਾ ਕਿਸੇ ਨੇ ਕਿ ਮਤਲਬ ਇੱਥੋਂ ਦੀਦੀ ਨੇ ਕਿ ਤੇਰੇ ਇੱਦਾਂ ਗੱਲਬਾਤ ਹੋ ਗਈ ਆ ਤੇ ਕਿੱਥੇ ਆ ਤੂੰ?
ਹੂੰ
ਮੈਂ ਕਿਹਾ ਮੈਂ ਕੰਮ 'ਤੇ ਆ।
ਹੂੰ
ਮੈਂ ਤੇ ਭੱਜਾ ਆਇਆ ਉੱਥੋਂ, ਚੱਪਲ ਵੀ ਨਹੀਂ ਪਾਈ, ਉੱਦਾਂ ਆ ਗਿਆ ਮੈਂ।
ਹੂੰ ਤੇ ਕੁਝ ਕਾਰਨ ਪਤਾ ਤੁਹਾਡੇ ਨਾਲ ਕਿੰਨੀ ਦੇ ਰਿਲੇਸ਼ਨ ਦੇ ਵਿੱਚ ਹੈਗੀ ਸੀ?
ਤੇ ਹੋ ਗਈ ਕੋਈ ਤਿੰਨ ਤਿੰਨ ਸਾਲ, ਤਿੰਨ ਚਾਰ ਸਾਲ ਹੋ ਗਏ ਆ।
ਤੇ ਜਿਹੜੀ ਤੁਹਾਡੀ ਦੂਸ ਅੱਛਾ ਜੀ।
ਪਹਿਲਾਂ ਆਪਾਂ ਪੰਡੋਰੀ ਰਹਿੰਦੇ ਸੀ ਤੇ ਉੱਥੋਂ ਛੱਡ ਕੇ ਕਮਰਾ ਇੱਥੇ ਲਿਆ ਹੈ।
ਅੱਛਾ। ਕੋਈ ਕਾਰਨ ਪਤਾ ਲੱਗਾ ਕੀ ਕਾਰਨ ਆ ਜਾਂ ਕੀ?
ਕੋਈ ਗੱਲ ਨਹੀਂ, ਕੋਈ ਝਗੜਾ ਨਹੀਂ ਸਾਡਾ, ਕਦੀ ਲੜੇ ਨਹੀਂ ਆਪਾਂ।
ਜਿਹਨੇ ਸੁਸਾਈਡ ਕੀਤਾ ਉਹਦਾ ਨਾਮ ਕੀ ਹੈ ਜੀ?
ਸਪਨਾ।
ਅੱਛਾ ਜੀ।
ਹਾਂਜੀ।
ਤੇ
ਇਹ ਸਾਨੂੰ ਫੋਨ ਤੇ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਦੀ ਕਿਸੇ ਨੇ ਸੁਸਾਈਡ ਕੀਤੀ ਹੈ। ਅਸੀਂ ਮੌਕੇ ਤੇ ਪਹੁੰਚੇ, ਇੱਥੇ ਕੋਈ ਸੁਸਾਈਡ ਨੋਟਸ ਨਹੀਂ ਮਿਲਿਆ ਔਰ ਇਹਦੀ ਡੈੱਡ ਬੋਡੀ ਮਿਲੀ ਹੈ, ਜਿਹਦੇ ਗਲੇ ਵਿੱਚ ਫਾਹਾ ਲੈਣ ਦਾ ਨਿਸ਼ਾਨ ਹੈ।
ਸਰ, ਲੜਕੀ ਦਾ ਨਾਮ ਕੀ ਹੈ ਤੇ?
ਲੜਕੀ ਦਾ ਨਾਮ ਸਪਨਾ ਹੈ, ਇਹਦੇ ਹਸਬੈਂਡ ਦਾ ਨਾਮ ਰਵਿੰਦਰ ਸਿੰਘ ਹੈ।
ਹੂੰ, ਸਰ ਉਹ ਕੋਈ ਪਰ ਕਾਰਨ ਦਾ ਪਤਾ ਲੱਗਾ?
ਜੋ ਜੋ ਮੌਕੇ ਤੇ ਅ, ਇਹ ਰਵਿੰਦਰ ਸਿੰਘ ਕੰਮ ਤੇ ਗਿਆ ਹੋਇਆ ਸੀ, ਇਹਨੂੰ ਇਹਦੇ ਕਿਰਾਏਦਾਰਾਂ ਨੇ ਲਾਗੇ ਨੇ ਫੋਨ ਕਰਕੇ ਬੁਲਾਇਆ ਵਾ। ਦਸ ਕੁਆਟਰ ਨੇ, ਦਸਾਂ ਵਿੱਚ ਵੱਖਰੇ ਵੱਖਰੇ ਕਿਰਾਏਦਾਰ ਰਹਿੰਦੇ ਨੇ ਤੇ ਜਿਹੜਾ ਹੁਣ ਮਾਲਕ ਨੂੰ ਬੁਲਾ ਰਹੇ ਆ, ਉਹਨੂੰ ਪੁੱਛਾਂਗੇ ਕਿ ਇਹਦੀ ਸੱਚਾਈ ਵੀ ਕਿੰਨੀ ਦੇਰ ਤੋਂ ਲੈ ਕੇ ਆਇਡੈਂਟੀਫਾਈ ਜਮ੍ਹਾਂ ਕੀਤੀ, ਨਹੀਂ ਕੀਤੀ। ਜੋ ਵੀ ਸੱਚਾਈ ਸਾਹਮਣੇ ਆਏਗੀ, ਉਸ ਮੁਤਾਬਕ ਕਾਰਵਾਈ ਕੀਤੀ ਜਾਏਗੀ।